ਊਚ ਭਵਨ ਕਨਕ ਕਾਮਨੀ ਸਿਖਰ ਧਜਾ ਫਹਿਰਾਏ, ਤਾਤੇ ਭਲੀ ਮਧੂਕਰੀ ਸਤਸੰਗ ਗੁਣ ਗਾਏ।
ਸਤ ਸੰਗ ਗੁਣ ਗਾਏ, ਹਾਂ, ਊਚ ਭਵਨ ਕਨਕ ਕਾਮਨੀ,
ਸਤਸੰਗੀ ਗੁਣ ਗਾਏ। ਊਚ ਭਵਨ ਕਨਕ ਕਾਮਨੀ ਸਿਖਰ ਧਜਾ ਫਹਿਰਾਏ,
ਉੱਚਾ ਦਾ ਮੰਦਰ ਹੋਵੇ, ਉੱਚੀ ਕੁਰਸੀ ਰੱਖ ਕੇ ਔਰ ਉੱਚਾ ਉੱਤੋਂ ਵੀ ਉੱਚਾ ਹੋਵੇ, ਕਈ ਮੰਜ਼ਲਾਂ ਜਿਵੇਂ ਮੰਦਰ ਹੁੰਦੇ ਨੇ। ਕਨਕ ਕਾਮਨੀ, ਸੋਨਾ ਵੀ ਹੋਵੇ, ਕਾਮਨੀਆਂ ਵੀ ਹੋਣ, ਇਸਤਰੀ ਵੀ ਹੋਵੇ ਸੁੰਦਰ, ਉਹਨੂੰ ਕਾਮਨੀ ਕਹਿੰਦੇ ਨੇ, ਕਨਕ ਕਾਮਨੀ।
ਸਿਖਰ ਧਜਾ ਫਹਿਰਾਏ,
ਸਿਖਰ ਧਜਾ ਫਹਿਰਾਏ, ਉੱਤੇ ਝੰਡਾ ਵੀ ਹੋਵੇ ਉਹਦੇ, ਝੰਡਾ ਕਿ ਲੱਖਪਤੀ ਹੈ ਉਹ, ਲੱਖਪਤੀ ਦੇ ਧਜਾ ਹੁੰਦੀ ਸੀ, ਧਜਾ ਧਾਰੀ ਕਹਿੰਦੇ ਸੀ, ਜਿਹਦੇ ਖਜ਼ਾਨਾ ਹੋਵੇ, ਧਜਾ ਧਾਰੀ ਹੋਵੇ, ਉੱਤੇ ਝੰਡੇ ਝੂਲਦੇ ਹੋਣ, ਸਿਖਰ ਧਜਾ ਫਹਿਰਾਏ।
ਤਾਤੇ ਭਲੀ ਮਧੂਕਰੀ ਸਤਸੰਗੀ ਗੁਣ ਗਾਏ।
ਉਹ ਤੇ ਭਲੀ ਕੌਣ ਹੈ? ਮਧੂਕਰੀ। ਮਧੂਕਰੀ ਕੀ ਹੈ? ਜਿਹੜੀ Gurmat ਹੈ ਨਾ, ਸੱਚ ਮਿੱਠਾ ਹੁੰਦਾ ਅਸਲ 'ਚ, ਜਿਹਨੇ ਮਿੱਠਾ ਮਤਲਬ ਪੈਦਾ ਕੀਤਾ, ਜੋ ਸੱਚ ਸੱਚ ਦੀ ਰੋਟੀ ਸੱਚ ਵਾਲੀ ਖੁਰਾਕ ਪੈਦਾ ਕਰਕੇ ਜਿਹਨੇ ਦਿੱਤੀ ਆ, ਉਹ ਮਧੂਕਰੀ। ਉਹਦੀ ਗੱਲ ਵਿੱਚ ਸੱਚ ਹੈ ਤਾਂ ਉਹਦੀ ਗੱਲ 'ਚ ਮਿਠਾਸ ਹੈ, ਸੱਚ ਬਿਨਾਂ ਗੱਲ 'ਚ ਮਿਠਾਸ ਨਹੀਂ ਹੁੰਦਾ। ਪਰ ਇਹ ਗੱਲ ਹੈ ਕਿਹਦੀ? ਇਹ ਗੱਲ ਕਬੀਰ ਦੀ ਕਹੀ ਹੈ, ਗੁਰਮੁਖਾਂ ਵਾਸਤੇ ਸੱਚ ਮਿੱਠਾ ਹੁੰਦਾ, ਸਾਕਤਾਂ ਵਾਸਤੇ ਸੰਤ ਸੱਚ ਕੌੜਾ ਹੁੰਦਾ। ਸਾਖਤ ਨੂੰ ਸੱਚ ਕੌੜਾ ਲੱਗਦਾ, ਸਿੱਖਾਂ ਨੂੰ ਸੱਚ ਮਿੱਠਾ ਲੱਗਦਾ। ਜੇ ਸੱਚ ਸਿੱਖਾਂ ਨੂੰ ਮਿੱਠਾ ਨਹੀਂ ਲੱਗਦਾ ਤਾਂ ਉਹ ਸਿੱਖ ਹੈ ਨਹੀਂ। ਜਿਹਨੂੰ ਮਿੱਠਾ ਨਹੀਂ ਲੱਗਦਾ ਸੱਚ, ਉਹ ਸਿੱਖ ਹੈ ਨਹੀਂ। ਤਿਸ ਤੇ ਭਲੀ ਮਧੂ ਕਰੀ, ਉਹ ਕੋਈ ਜ਼ਰੂਰੀ ਨਹੀਂ ਕਿ ਉਹ ਤੇ ਸਿਖਰ ਧਜਾ ਫਹਿਰਾਈ ਹੋਈ ਹੋਣੀ ਚਾਹੀਦੀ ਹੈ, ਉੱਤੇ ਸੋਨਾ ਚਾਹੀਦਾ ਲੱਗਿਆ ਹੋਇਆ ਉਸ ਮੰਦਰ ਨੂੰ, ਉੱਤੇ ਝੰਡਾ ਬਹੁਤ ਉੱਚਾ ਚਾਹੀਦਾ, ਉੱਤੇ ਬੜਾ ਮੰਦਰਾਂ ਦੇ ਵਿੱਚ ਬਹੁਤ ਬਹੁਤ ਚੜਾਵਾ ਚੜਦਾ ਸੀ, ਬੜੀ ਬੜੀ ਮਾਨਤਾ ਸੀ। ਕਬੀਰ ਕੋਲ ਕੀ ਸੀ? ਕਬੀਰ ਤੱਕ ਜਲਹਾ ਸੀ, ਆਪਣੇ ਘਰ ਦੇ ਵਿੱਚ ਬੈਠ ਕੇ ਗੱਲ ਕਰਦਾ ਸੀ ਉਹ, ਕੋਈ ਮੰਦਰ ਤਾਂ ਹੈ ਨਹੀਂ ਸੀ ਉਹਦਾ। ਉਹ ਆਪਣੇ ਔਰ ਉਹ ਉਸ ਜ਼ਮਾਨੇ ਦੇ ਜਿਹੜੇ ਬੜੇ ਬੜੇ ਮੰਦਰ ਨੇ ਔਰ ਆਪਣੇ ਘਰ ਦੀ ਕੰਪੈਰੀਜ਼ਨ ਕਰ ਰਿਹਾ ਕਬੀਰ ਇੱਥੇ। ਕਬੀਰ ਆਪਣੀ ਗੱਲ ਦੀ ਔਰ ਜਿਹੜੀ ਇੱਕ ਮੰਦਰ 'ਚ ਗੱਲ ਕਹੀ ਜਾ ਰਹੀ ਹੈ, ਦੋਨਾਂ ਦੀ ਕੰਪੈਰੀਜ਼ਨ ਦੀ ਗੱਲ ਕਰ ਰਿਹਾ। ਉਧਰ ਤਾਂ ਬੜੇ ਬੜੇ ਮੰਦਰ ਨੇ, ਬੜੇ ਬੜੇ ਚੜਾਵੇ ਨੇ, ਝੰਡੇ ਵੀ ਝੂਲਦੇ ਨੇ, ਇੱਧਰ ਕਬੀਰ ਬੈਠਾ ਆਪਣੇ ਖੱਡੀ ਵਾਲੇ ਘਰ 'ਚ, ਕੱਚੇ 'ਚ। ਹੁਣ ਦੋਹਾਂ 'ਚੋਂ ਭਲਾ ਕੌਣ ਹੈ, ਸਵਾਲ ਇਹ ਹੈ। ਇੱਕ ਤਾਂ ਉੱਥੇ ਹੀਰੇ ਜਵਾਹਰਾਤ ਦੇ ਮੰਦਰ ਬਣੇ, ਮੂਰਤੀਆਂ ਬਣੀਆਂ ਹੋਈਆਂ, ਚੜਾਵੇ ਚੜ੍ਹਦੇ ਨੇ, ਉੱਤੇ ਝੰਡਾ ਵੀ ਲੱਗਿਆ ਹੋਇਆ, ਉੱਚੇ ਮੰਦਰ ਬਣੇ ਹੋਏ ਨੇ ਕਾਸ਼ੀ ਦੇ ਵਿੱਚ। ਉਹ ਤੇ ਚੰਗਾ ਕੌਣ ਹੈ? ਉਹ ਚੰਗਾ ਉਹ ਹੈ ਜਿਹੜਾ ਸੱਚ ਦੀ ਗੱਲ ਕਰਦਾ ਹੈ, ਮਧੂਕਰੀ, ਜਿਹਦੀ ਗੱਲ ਨੂੰ ਗਰੀਬ ਆਦਮੀ ਕਹਿੰਦੇ ਨੇ ਹਾਂ ਇਹ ਗੱਲ ਠੀਕ ਹੈ, ਜਿਹਦੀ ਗੱਲ ਨੂੰ ਅੰਤਰਾਤਮਾ ਮੰਨਦੀ ਹੈ ਵੀ ਇਹ ਗੱਲ ਠੀਕ ਹੈ, ਵਜ਼ਨਦਾਰ ਹੈ। ਜਿਹੜੇ ਕਹਿੰਦੇ ਨੇ ਨੀਚ ਨੇ, ਇਹਨਾਂ ਨੂੰ ਮੰਦਰ 'ਚ ਨਾ ਵੜਨ ਦਿਓ, ਗੱਲ ਕੌੜੀ ਲੱਗਦੀ ਸੀ ਉਹ ਲੋਕਾਂ ਨੂੰ ਵੀ ਪੰਡਤ ਹੀ ਮੰਦਰ ਜਾ ਸਕਦਾ, ਛਤਰੀਆ ਜਨੇਊ ਪਾ ਸਕਦਾ ਰੇਸ਼ਮ ਦਾ, ਪੰਡਤ ਪਾ ਸਕਦਾ ਉਹਦਾ ਜਨੇਊ ਸੂਤ ਦਾ, ਤੇ ਇਹ ਪਾ ਸਕਦੇ ਨੇ ਜਨੇਊ ਮੁੰਜ ਦਾ। ਇਹ ਗੱਲ ਨਹੀਂ ਸੀ ਚੰਗੀ ਲੱਗਦੀ ਗਰੀਬਾਂ ਨੂੰ ਜਿਨ੍ਹਾਂ ਦੇ ਖਿਲਾਫ ਸੀ। ਉਹ ਗੱਲ ਜਿਹੜੀ ਕਬੀਰ ਕਹਿ ਰਿਹਾ ਉਹ ਸਾਰਿਆਂ ਨੂੰ ਚੰਗੀ ਲੱਗਦੀ ਹੈ। ਇੱਕ ਪਿਤਾ ਇੱਕ ਸਕੈਮ ਬਾਹਰ ਕਾਲੀ ਗੱਲ ਵਰਨ ਵਰਨ ਦੇ ਖਿਲਾਫ ਹੈ। ਉਹ ਕਹਿੰਦਾ ਤਿਸ ਤੇ ਭਲੀ ਮਧੂਕਰੀ, ਸੱਚ ਦੀ ਗੱਲ ਉਹ ਤੋਂ ਚੰਗੀ ਹੈ
ਮਧੂਕਰੀ
ਜੋ ਸਾਰਿਆਂ ਨੂੰ ਮਿੱਠੀ ਲੱਗਦੀ ਹੈ। ਵਿਰੋਧ ਉਹ ਵੀ ਨਹੀਂ ਕਰ ਰਹੇ, ਵਿਰੋਧ ਕਰਨ ਦੀ ਉਹਨਾਂ ਦੀ ਹਿੰਮਤ ਨਹੀਂ ਹੈ, ਕਿਉਂਕਿ ਵੇਦ ਵਿੱਚ ਲਿਖੀ ਗੱਲ। ਉਹ ਕਹਿੰਦਾ ਪੰਡਤ ਪਾੜੀ ਬਾਟ, ਪੰਡਤ ਨੇ ਬਾਟ ਪਾੜੀ ਹੈ, ਮੇਰੇ ਨਾਲ ਬੈਠ ਕੇ ਗੱਲ ਕਰੇ ਆਦਮੀਆਂ 'ਚ। ਲਿਆਵੇ ਵੇਦ ਆ ਲਿਖਿਆ ਹੋਇਆ, ਸਿਮਰਤ 'ਚ ਆ ਲਿਖਿਆ ਹੋਇਆ, ਇਹ ਲੁਕਾਉਂਦੇ ਕਾਹਤੇ ਨੇ? ਉਹ ਤਾਂ ਪੰਡਤ ਭਜਾਤੇ ਕਬੀਰ ਨੇ, ਰਵਿਦਾਸ ਦੇ ਤਾਂ ਕੇ ਪੈਰੀਓਂ ਪੈ ਗਏ ਪੰਡਤ। ਵਿਪਰ ਪ੍ਰਧਾਨ ਕਰੇ ਡੰਡੌਤ, ਉਹ ਤਾਂ ਰਵਿਦਾਸ ਤਾਂ ਲਿਖਦਾ। ਇਹਨਾਂ ਨੇ ਕਲਮੇ ਪੜ੍ਹਾਤੇ ਪੰਡਤਾਂ ਦੇ ਦੋਹਾਂ ਭਗਤਾਂ ਨੇ। ਸੱਚ ਸੀ ਤਿਸ ਤੇ ਭਲੀ ਮਧੂਕਰੀ ਸੰਤ ਸਰਣ, ਹਾਂ ਸਤ ਸੰਗੀ ਗੁਣ ਗਾਏ।
ਮਧੂਕਰੀ ਸਤ ਸੰਗੀ ਗੁਣ ਗਾਏ।
ਸੱਚ ਨਾਲ ਜੁੜ ਕੇ ਜਿਹੜਾ ਗੱਲ ਕਰਦਾ ਹੈ, ਸੱਚ ਦਾ ਗੁਣ ਗਾਇਨ ਕਰਦਾ ਹੈ, ਝੂਠ ਦਾ ਨਹੀਂ ਕਰਦਾ। ਝੂਠ ਦਾ ਕੌਣ ਕਰਦਾ? ਜਿਹੜਾ ਮੂਰਤੀ ਪੂਜਾ ਕਰਦਾ। ਮੂਰਤੀ ਪੂਜਾ ਵਾਲਾ ਝੂਠ ਦਾ ਗੁਣਗਾਨ ਕਰਦਾ। ਜਿੱਥੇ ਵੀ ਅੱਖਾਂ ਨੂੰ ਦੇਖਣ ਵਾਲੀ ਚੀਜ਼ ਹੈ, ਜਿਹੜਾ ਉਹਦੀ ਵਡਿਆਈ ਕਰੂਗਾ, ਝੂਠ ਦੀ ਵਡਿਆਈ ਆ। ਜੋ ਅੱਖਾਂ ਨੂੰ ਦੀਂਹਦਾ ਕੁਝ ਵੀ ਹੈ, ਚਾਹੇ ਚਾਹੇ ਗੁਰੂ ਗ੍ਰੰਥ ਵੀ ਹੈ, ਉਹਦੀ ਵੀ ਵਡਿਆਈ ਨਹੀਂ ਕਰ ਸਕਦੇ ਤੁਸੀਂ। ਉਹ ਆਦਮੀ ਦਾ ਪੈਦਾ ਕੀਤਾ ਹੋਇਆ। ਵੇਦ ਬੜਾ ਜਹਾਂ ਤੇ ਆਇਆ, ਵੇਦ ਨਹੀਂ ਬੜਾ, ਜਿੱਥੋਂ ਆਇਆ ਉਹ ਬੜਾ, ਜਿਹਨੇ ਬੋਲਿਆ ਉਹ ਬੜਾ ਸੀ, ਜਿਹੜੇ ਹਿਰਦੇ ਚੋਂ ਆਇਆ ਉਹ ਬੜਾ ਸੀ।
ਜਹਾਂ ਤੇ ਆਇਆ।
ਇਹ ਤਾਂ ਅੱਖਰ ਲਿਖੇ ਹੋਏ ਨੇ।
ਚੇਤਨ ਬੜਾ ਹੈ, ਜਿਹਨੇ ਵੇਦ ਪੈਦਾ ਕੀਤਾ, ਜੜ ਹੈ ਵੇਦ, ਉਹ ਨਹੀਂ ਬੜਾ। ਜੜ ਚੀਜ਼ ਨਹੀਂ ਬੜੀ ਹੁੰਦੀ, ਲੇਕਿਨ ਬਰਦਾਸ਼ਤ ਕਿਹਨੂੰ ਹੈ? ਨਹੀਂ ਤਾਂ ਨਾ ਸਹੀ। ਖਟਿਆ ਕੀ ਹੈ? ਜੇ ਤੁਸੀਂ ਇਹ ਗੱਲ ਮੰਨੀ, ਖਟਿਆ ਕੀ ਹੈ? ਖਟਿਆ ਕੁਝ ਵੀ ਨਹੀਂ। ਹਾਂਜੀ।